ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਤਵੀਰ ਕੌਰ ਮਾਨ, ਇਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬੈਂਗਣੀ ਦੀ ਸਬਜ਼ੀ ਗ੍ਰੇਵੀ ਵਾਲੀ ਬਣਾ ਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਈ ਦੀ ਆ। ਇਹ ਬੈਂਗਣੀ ਆ ਜੀ। ਬੈਂਗਣੀ ਦੀ ਸਬਜ਼ੀ ਆਪਾਂ ਕੱਟ ਕੇ ਨਹੀਂ ਬਣਾਉਣੀ ਜੀ, ਆਪਾਂ ਇਹਨੂੰ ਗ੍ਰੇਵੀ ਵਾਲੀ ਸਬਜ਼ੀ ਬਣਾਵਾਂਗੇ। ਇਹਨੂੰ ਇਸ ਪਾਸਿਓਂ ਨਹੀਂ ਕੱਟਣਾ ਜੀ, ਇਸ ਪਾਸਿਓਂ ਆਪਾਂ ਇਸ ਤਰ੍ਹਾਂ ਕੱਟ ਲਾਉਣੇ ਆ। ਇਸ ਤਰ੍ਹਾਂ ਵਿੱਚੋਂ ਦੇਖ ਲੈਣਾ ਵੀ ਕੋਈ ਕਾਣੀ ਤਾਂ ਨਹੀਂ, ਜੀ ਤਾਂ ਨਹੀਂ ਹੈਗਾ ਕੋਈ। ਫਿਰ ਇਸ ਤਰ੍ਹਾਂ ਲਾਉਣਾ, ਇਸ ਤਰ੍ਹਾਂ। ਠੀਕ ਹੈ ਜੀ। ਇਹਨੂੰ ਆਪਾਂ ਪਾਣੀ ਵਿੱਚ ਰੱਖ ਦੇਣਾ ਤਾਂ ਕਿ ਇਹ ਕਾਲੀ ਨਾ ਹੋ ਜਾਵੇ। ਦੁਬਾਰਾ ਤੋਂ ਫੇਰ ਦੱਸਦੇ ਹਾਂ ਤੁਹਾਨੂੰ ਵੀ ਇਸ ਪਾਸਿਓਂ ਕੱਟ ਨਹੀਂ ਲਾਉਣਾ, ਇਧਰਲੇ ਪਾਸਿਓਂ ਕੱਟ ਲਾਉਣਾ ਇਸ ਤਰ੍ਹਾਂ। ਦੇਖੋ ਇਹਨੂੰ ਵਿੱਚੋਂ ਕਾਣੀ ਤਾਂ ਨਹੀਂ, ਨਹੀਂ ਸਾਫ਼ ਆ ਜੀ। ਫਿਰ ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਇਹਨੂੰ ਪਾਣੀ ਵਿੱਚ ਰੱਖ ਦੇਣਾ ਤੇ ਪਾਣੀ ਵਿੱਚ ਥੋੜ੍ਹਾ ਜਿਹਾ ਆਪਾਂ ਨੂਣ ਪਾ ਲੈਣਾ, ਕਿਉਂਕਿ ਇਹਦੇ ਨਾਲ ਇਹ ਕਾਲੀ ਨਹੀਂ ਹੁੰਦੀ। ਫਿਰ ਆਪਾਂ ਨੂੰ ਕੱਟਦਿਆਂ ਨੂੰ ਟਾਈਮ ਲੱਗਦਾ ਹੁੰਦਾ, ਇਸ ਕਰਕੇ ਇਹਨੂੰ ਪਾਣੀ ਵਿੱਚ ਡੁਬੋ ਦੇਣਾ। ਲਓ ਜੀ, ਇਸੇ ਤਰ੍ਹਾਂ ਆਪਾਂ ਜਿੰਨੀ ਬੈਂਗਣੀ ਬਣਾਉਣੀ ਆ ਉਹਨੂੰ ਆਪਾਂ ਕੱਟ ਲਾ ਕੇ ਉਹਦੇ ਵਿੱਚ ਪਾਣੀ ਵਿੱਚ ਡੁਬੋਈ ਜਾਣਾ ਤੇ ਚੈੱਕ ਕਰੀ ਜਾਣਾ ਵੀ ਵਿੱਚੋਂ ਕਾਣੀ ਤਾਂ ਨਹੀਂ। ਲਓ ਜੀ, ਆਹ ਜ਼ਿਆਦਾ ਵੱਡੀ ਹੈ ਬੈਂਗਣੀ, ਇਹਨੂੰ ਆਪਾਂ ਕੱਟ ਕੇ ਬਣਾਵਾਂਗੇ ਕਿਉਂਕਿ ਇਹ ਫਿਰ ਉਹਦੇ ਵਿੱਚ ਫਰਾਈ ਬੀਨ 'ਚ ਲੋਟ ਨਹੀਂ ਆਉਣੀਗੀ। ਲਓ ਜੀ, ਬੈਂਗਣੀ ਆਪਾਂ ਸਾਰੀ ਕੱਟ ਲਈ ਆ, ਜਿੰਨੀ ਆਪਾਂ ਬਣਾਉਣੀ ਆ ਉਨੀ ਆਪਾਂ ਕੱਟ ਲਈ ਆ। ਨੂਣ ਜ਼ਰੂਰ ਪਾਉਣਾ, ਇਹਦੇ ਨਾਲ ਬੈਂਗਣੀ ਕਾਲੀ ਨਹੀਂ ਹੁੰਦੀ, ਨਾਲੇ ਕੜੱਤਣ ਨਹੀਂ ਆਉਂਦੀ। ਜਿਹੜਾ ਇਹਦਾ ਸਿਲਕਾ ਹੁੰਦਾ ਨਾ, ਉਹ ਥੋੜ੍ਹਾ ਜਿਹਾ ਕੜੱਤਣ 'ਚ ਹੋ ਜਾਂਦਾ, ਇਹਦੀ ਕੜੱਤਣ ਮਰ ਜੂਗੀ ਇਸ ਤਰ੍ਹਾਂ। ਹਾਂਜੀ, ਜਿਹੜੀ ਆਪਾਂ ਬੈਂਗਣੀ ਦੀ ਸਬਜ਼ੀ ਬਣਾਉਣੀ ਆ ਉਹਦੇ ਵਾਸਤੇ ਆਪਾਂ ਪਿਆਜ਼ ਭਰ ਕੇ ਇੱਕ ਕੌਲੀ ਪਿਆਜ਼ਾਂ ਦੀ ਲੈ ਲਈ ਆ। ਇਹ ਅਦਰਕ ਪਾਉਣਾ ਵਾ ਆਪਾਂ, ਇਹ ਟਮਾਟਰ ਆ, ਲਸਣ ਆ, ਮਿਰਚ ਆ। ਮਿਰਚ ਤੁਸੀਂ ਲਾਲ ਵੀ ਪਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਕੁੱਟਾਂਗੇ। ਇਹ ਤੁਸੀਂ ਮੈਕਸੀ ਵਿੱਚ ਵੀ ਕੁੱਟ ਸਕਦੇ ਆ, ਮੈਂ ਤਾਂ ਕੁੰਡੇ ਘੋਟਣੇ ਵਿੱਚ ਕੁੱਟ ਰਹੀ ਆ, ਇਹ ਤੁਸੀਂ ਮੈਕਸੀ ਵੀ ਯੂਜ਼ ਕਰ ਸਕਦੇ ਆ। ਇਹਦੇ ਵਿੱਚ ਹੀ ਆਪਾਂ ਹੁਣ ਪਹਿਲਾਂ ਮਿਰਚਾਂ ਕੁੱਟ ਕੇ ਪਿਆਜ਼ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦਾਂਗੇ। ਇਹਨਾਂ ਨੂੰ ਜਿੱਦਾਂ ਆਪਣੀ ਚਟਨੀ ਬਣ ਜਾਂਦੀ ਆ ਓਨਾ ਬਰੀਕ ਕਰਨਾ ਵਾ। ਪਿਆਜ਼ ਤੁਸੀਂ ਵੱਧ ਘੱਟ ਪਾ ਸਕਦੇ ਆ, ਮਿਰਚਾਂ ਵੀ ਤੁਸੀਂ ਵੱਧ ਘੱਟ ਪਾ ਸਕਦੇ ਆ।
ਹੁਣ ਆਪਾਂ ਇਹਦੇ ਵਿੱਚ ਅਦਰਕ ਪਾਵਾਂਗੇ, ਲਸਣ ਵੀ ਵਿੱਚ ਹੀ ਇਹਦੇ ਪਾ ਦਈਏ। ਲਸਣ ਵੀ ਕੁੱਟਿਆ ਜਾਣਾ, ਲਸਣ ਮੈਂ ਕੱਟਿਆ ਨਹੀਂਗਾ। ਲਸਣ ਇਸ ਤਰ੍ਹਾਂ ਹੀ ਆਪਾਂ ਕਿਉਂਕਿ ਕੁੱਟ ਹੀ ਲੈਣਾ, ਤੁਸੀਂ ਮਿਕਸੀ ਵਿੱਚ ਵੀ ਕਰ ਸਕਦੇ ਹੋ। ਬਹੁਤ ਬਰੀਕ ਕਰਨਾ ਇਹਨੂੰ। ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦਈਏ। ਫਰਾਈ ਪੈਨ ਉੱਪਰ ਰੱਖ ਤੇ ਤੇਲ ਪਾਤਾ। ਉਹ ਜਿਹੜੀ ਬੈਂਗਣੀ ਸੀਗੀ ਉਹ ਮੈਂ ਨੂਣ ਵਾਲੇ ਪਾਣੀ ਵਿੱਚੋਂ ਕੱਢ ਕੇ ਸਾਫ਼ ਕਰਕੇ ਸਾਈਡ 'ਤੇ ਰੱਖ ਲਈ ਸੀਗੀ, ਕਿਉਂਕਿ ਉਹਨੂੰ ਇੱਕ ਵਾਰੀ ਫੇਰ ਸਾਫ਼ ਕਰਕੇ ਰੱਖਣਾ ਸੀਗਾ। ਆਪਾਂ ਇਸ ਤਰ੍ਹਾਂ ਆਪਾਂ ਕੱਢ ਕੇ ਰੱਖ ਲਈ ਆ। ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਤੇਲ ਨੂੰ ਥੋੜ੍ਹਾ ਗਰਮ ਹੋਣ ਦਿਓ। ਜਦੋਂ ਤੇਲ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਇਸ ਤਰ੍ਹਾਂ ਬੈਂਗਣੀ ਨੂੰ ਆਪਾਂ ਸਾਫ਼ ਕੱਪੜਾ ਲੈ ਕੇ ਇਹਦਾ ਪਾਣੀ ਹੈ ਜਿਹੜਾ ਉਹਨੂੰ ਬਿਲਕੁਲ ਸੁਕਾ ਲੈਣਾ, ਕਿਉਂਕਿ ਜਦੋਂ ਆਪਾਂ ਉਹਨੂੰ ਤੇਲ ਦੇ ਵਿੱਚ ਪਾਵਾਂਗੇ ਤਾਂ ਇਹਦੀ ਛੰਨ ਛੰਨ ਜ਼ਿਆਦਾ ਹੋਊਗੀ। ਕੋਈ ਵਧੀਆ ਪੋਣਾ ਸਾਫ਼ ਲੈ ਕੇ ਉਹਨੂੰ ਇਸ ਤਰ੍ਹਾਂ ਸਾਰਾ ਪਾਣੀ ਉਹਦਾ ਸੁਕਾ ਲੈਣਾ। ਜਦੋਂ ਆਪਾਂ ਫਿਰ ਬੈਂਗਣੀ ਉਹਦੇ ਵਿੱਚ ਪਾਵਾਂਗੇ ਨਾ, ਫਿਰ ਪਾਣੀ ਦੇ ਛਿੱਟੇ ਪੈਣਗੇ ਨਹੀਂ ਤਾਂ। ਇਸ ਤਰ੍ਹਾਂ ਬਿਲਕੁਲ ਸਾਫ਼ ਕਰ ਲਓ ਉਹਨੂੰ, ਪੂੰਝ ਲਓ ਇਸ ਤਰ੍ਹਾਂ ਸਾਫ਼ ਕੱਪੜੇ ਨਾਲ, ਸਾਈਡ 'ਤੇ ਰੱਖੀ ਚੱਲੋ। ਸਬਜ਼ੀ ਬਹੁਤ ਵਧੀਆ ਬਣੂਗੀ, ਬਹੁਤ ਸਵਾਦ ਬਣਦੀ ਹੈ ਸਬਜ਼ੀ। ਇਸ ਤਰ੍ਹਾਂ ਸਾਫ਼ ਕਰੋ, ਹੁਣ ਬਹੁਤ ਸਵਾਦ ਬਣੂਗੀ ਇਹ ਸਬਜ਼ੀ। ਇਸ ਤਰ੍ਹਾਂ ਸਾਰੀ ਸਬਜ਼ੀ ਨੂੰ ਤੁਸੀਂ ਬੈਂਗਣੀ ਨੂੰ ਸਾਫ਼ ਕਰਕੇ ਇੱਕ ਇੱਕ ਸਾਈਡ 'ਤੇ ਰੱਖੀ ਚੱਲੋ। ਉੱਧਰ ਆਪਣਾ ਤੇਲ ਗਰਮ ਹੋ ਚੁੱਕਿਆ, ਉਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਆਪਾਂ ਜੀਰਾ ਪਾਵਾਂਗੇ। ਜੀਰਾ ਪਾਉਣ ਤੋਂ ਬਾਅਦ ਆਪਾਂ ਬੈਂਗਣੀ ਪਾਵਾਂਗੇ। ਆਹ ਲਓ ਜੀ, ਜੀਰਾ ਪਾਤਾ। ਹੁਣ ਆਪਾਂ ਇੱਕ ਇੱਕ ਪੀਸ ਕਰਕੇ ਬੈਂਗਣੀ ਦਾ ਉਹਦੇ ਵਿੱਚ ਪਾਵਾਂਗੇ। ਪੂਰਾ ਇਹਨੂੰ ਡਬੋਣੀ ਨਹੀਂ ਬੈਂਗਣੀ ਵਿੱਚ ਇਹਦੇ। ਆਹ ਦੇਖੋ, ਥੋੜ੍ਹਾ ਬਹੁਤਾ ਪਾਣੀ ਰਹਿ ਗਿਆ ਕਰਕੇ ਨਾ ਉਹ ਛੰਨ ਛੰਨ ਹੁੰਦੀ ਆ। ਸਾਫ਼ ਕਰਕੇ ਬਿਲਕੁਲ ਪਾਉਣਾ ਆਪਾਂ, ਬਿਲਕੁਲ ਇਸ ਤਰ੍ਹਾਂ। ਲਓ ਜੀ, ਵਿੱਚ ਨਹੀਂ ਡਬੋਣੀ ਬੈਂਗਣੀ, ਇੰਨਾ ਧਿਆਨ ਰੱਖਣਾ। ਬਸ ਇਹਨੂੰ ਹਿਲਾਉਂਦੇ ਰਹਿਣਾ, ਇਹ ਨਾ ਹੋਵੇ ਤੁਸੀਂ ਇਹਨੂੰ ਵਿੱਚ ਪਾ ਕੇ ਤੇ ਸਾਈਡ 'ਤੇ ਹੋ ਜਾਵੋ। ਇਹਨੂੰ ਹਿਲਾਉਂਦੇ ਰਹਿਣਾ ਆਪਾਂ। ਉਧਰ ਆਪਣੀ ਆਹ ਦੇਖੋ ਜੀ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਇਸ ਕਰਕੇ ਪਾਉਣਾ ਵੀ ਇਹਦੀ ਜਿਹੜੀ ਹੁੰਦੀ ਹੈ ਕੜੱਤਣ ਮਰ ਜਾਂਦੀ ਹੈ ਇਹ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਦਿਓ। ਜਦੋਂ ਆਪਾਂ ਗ੍ਰੇਵੀ ਬਣਾਉਣੀ ਆ ਉਦੋਂ ਇਹ ਧਿਆਨ ਰੱਖਣਾ ਵੀ ਨੂਣ ਉਸ ਅਨੁਸਾਰ ਹੀ ਪਾਉਣਾ ਵੀ, ਕਿਉਂਕਿ ਆਪਾਂ ਪਹਿਲਾਂ ਇਹਦੇ ਵਿੱਚ ਪਾ ਚੁੱਕੇ ਹਾਂ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਵਾ, ਉੱਪਰ ਤੇਲ ਪਾਉਂਦੇ ਰਹਿਣਾ, ਇਹ ਦੇਖਦੇ ਰਹਿਣਾ ਵੀ ਥੱਲੇ ਨਾ ਲੱਗ ਜਾਵੇ। ਤੇਲ ਇੰਨਾ ਹੀ ਪਾਉਣਾ, ਜ਼ਿਆਦਾ ਨਹੀਂ ਫਰਾਈ ਕਰਨਾ ਗਾ ਉਹਨੂੰ।
ਬੈਂਗਣੀ ਆਪਣੀ ਫਰਾਈ ਹੋ ਚੁੱਕੀ ਆ। ਇਹਨੂੰ ਹੁਣ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਹਦੇ ਵਿੱਚ ਜਿਹੜੀ ਆਪਾਂ ਉਹ ਗ੍ਰੇਵੀ ਬਣਾਉਣੀ ਆ, ਪਿਆਜ਼, ਲਸਣ, ਉਹ ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ। ਜਿਹੜਾ ਇਹ ਬਚਿਆ ਤੇਲ ਆ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਣਾ ਵਾ। ਇੱਧਰ ਕੱਢ ਦਿੱਤਾ। ਉਹ ਜਿਹੜਾ ਹੁਣ ਆਹ ਜਿਹੜਾ ਹੈਗਾ ਤੜਕਾ ਵਾ ਆਪਣਾ, ਇਹ ਤੜਕਾ ਦੇਖੋ ਕੁੰਡੇ ਘੋਟਣੇ ਵਿੱਚ ਰਗੜਿਆ। ਤੁਸੀਂ ਮੈਕਸੀ ਵਿੱਚ ਵੀ ਰਗੜ ਸਕਦੇ ਆ, ਬਹੁਤ ਵਧੀਆ ਬਣ ਜਾਂਦਾ। ਇਹਨੂੰ ਆਪਾਂ ਇਸੇ ਤੇਲ ਵਿੱਚ ਭੁੰਨ ਲੈਣਾ। ਲਓ ਜੀ, ਬੈਂਗਣੀ ਤੁਸੀਂ ਸਲੋ ਮੀਡੀਅਮ ਤੇ ਹੀ ਰੱਖਣਾ ਵਾ ਗੈਸ, ਤੇਜ਼ ਕਰਕੇ ਨਹੀਂ ਬਣਾਉਣਾ ਗਾ। ਇਸ ਤਰ੍ਹਾਂ ਇਹਨੂੰ ਗ੍ਰੇਵੀ ਆਪਣੀ ਬਣਦੀ ਆ। 2-4 ਮਿੰਟ ਇਹਨੂੰ ਲੱਗਣਗੇ ਪਿਆਜ਼ ਨੂੰ। ਪਿਆਜ਼, ਟਮਾਟਰ, ਅਦਰਕ, ਲਸਣ, ਇਹ ਚੀਜ਼ਾਂ ਆਪਾਂ ਇਕੱਠੀਆਂ ਹੀ ਪਾ ਲਈਆਂ। ਹਰੀ ਮਿਰਚ, ਤੁਸੀਂ ਇਹਦੇ ਵਿੱਚ ਲਾਲ ਮਿਰਚ ਵੀ ਪਾ ਸਕਦੇ ਹੋ। ਤੜਕਾ ਆਪਣਾ ਬਣ ਰਿਹਾ ਵਾ। ਇਹਨੂੰ ਆਪਾਂ ਹਿਲਾਉਂਦੇ ਰਹਿਣਾ, ਮੀਡੀਅਮ ਹੀ ਰੱਖਣਾ ਵਾ ਗੈਸ, ਤੇਜ਼ ਨਹੀਂ ਕਰਨਾ। ਜਦੋਂ ਨਮਕ ਪਾਉਣਾ, ਧਿਆਨ ਨਾਲ ਪਾਉਣਾ, ਕਿਉਂਕਿ ਆਪਾਂ ਪਹਿਲਾਂ ਬੈਂਗਣੀ ਵਿੱਚ ਨਮਕ ਪਾ ਚੁੱਕੇ ਆ। ਇਹਨੂੰ ਉਦੋਂ ਆਪਾਂ ਵਿੱਚ ਇਹਦੇ ਸਾਰੇ ਮਸਾਲੇ ਪਾਉਣੇ ਆ ਜਦੋਂ ਇਹ ਤੇਲ ਛੱਡ ਗਿਆ। ਉਸ ਤੋਂ ਪਹਿਲਾਂ ਨਹੀਂ ਪਾਉਣਾ, ਕੁਛ ਵੀ ਨਹੀਂ ਪਾਉਣਾ ਗਾ ਉਸ ਤੋਂ ਪਹਿਲਾਂ। ਇਹਨੂੰ ਹੌਲੀ ਹੌਲੀ ਫਰਾਈ ਹੋਣ ਦਿਓ। ਬਸ ਇਸ ਨੂੰ ਇਸ ਤਰ੍ਹਾਂ 5-10 ਮਿੰਟ ਲੱਗਣਗੇ। ਹੁਣ ਆਪਣੇ ਗੰਢੇ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਹਲਦੀ ਪਾਵਾਂਗੇ। ਨੂਣ ਆਪਾਂ ਦੇਖ ਕੇ ਪਾਉਣਾ, ਕਿਉਂਕਿ ਨੂਣ ਆਪਣਾ ਪਹਿਲਾਂ ਵੀ ਪਾਇਆ ਹੋਇਆ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਹਲਦੀ ਪਾਤੀ। ਉਸ ਤੋਂ ਬਾਅਦ ਆਪਾਂ ਮਿਰਚ ਪਾਵਾਂਗੇ। ਮਿਰਚ ਆਪਾਂ ਪਹਿਲਾਂ ਵੀ ਪਾਈ ਆ, ਹਰੀ ਮਿਰਚ ਪਾਈ ਆ। ਉਸ ਤੋਂ ਬਾਅਦ ਆਪਾਂ ਮਿਰਚ ਪਾਤੀ, ਕਸ਼ਮੀਰੀ ਲਾਲ ਮਿਰਚ, ਗਰਮ ਮਸਾਲਾ ਤੇ ਨਮਕ। ਨੂਣ ਆਪਾਂ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਪਹਿਲਾਂ ਪਾਇਆ ਹੋਇਆ। ਲਓ ਜੀ, ਹੁਣ ਆਪਾਂ ਇਹਨੂੰ ਮਸਾਲਿਆਂ ਨੂੰ ਪਕਾਉਣਾ ਵਾ ਤੇ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਜਦੋਂ ਪਾਣੀ ਆਪਣਾ ਰਿੱਝ ਗਿਆ, ਤੇਲ ਛੱਡ ਗਿਆ ਮਸਾਲਾ, ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਬੈਂਗਣੀ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੱਤਾ। ਹੁਣ ਇਹਨੂੰ ਨਾਰੀਅਲ ਦਾ ਬਰੂਦਾ, ਇਹਨੂੰ ਆਪਾਂ ਆਮ ਪਿੰਡਾਂ ਵਿੱਚ ਆਪਾਂ ਖੋਪਾ ਕਹਿੰਦੇ ਆ, ਥੋੜ੍ਹਾ ਜਿਹਾ ਆਪਾਂ ਇਹ ਪਾਵਾਂਗੇ। ਲਓ ਜੀ, ਹੁਣ ਇਹਨੂੰ ਆਪਾਂ ਉਹ ਉਬਾਲਾ ਆਉਣ ਦੇਣਾ ਤਾਂ ਕਿ ਇਹ ਤੇਲ ਛੱਡ ਜਾਵੇ। ਮਸਾਲਾ ਬਹੁਤ ਵਧੀਆ ਬਣ ਗਿਆ, ਦੇਖਣ ਨੂੰ ਹੀ ਇੰਨਾ ਟੇਸਟੀ ਲੱਗੀ ਜਾਂਦਾ।
ਚੁੱਕਿਆ। ਦੇਖੋ, ਤੇਲ ਛੱਡ ਚੁੱਕਿਆ ਵਾ। ਇਹਦੇ ਵਿੱਚ ਹੁਣ ਆਪਾਂ ਜਿਹੜੀ ਬੈਂਗਣੀ ਪਹਿਲਾਂ ਫਰਾਈ ਕੀਤੀ ਸੀ, ਉਹਨੂੰ ਪਾਵਾਂਗੇ। ਬਾਅਦ ਵਿੱਚ ਆਪਾਂ ਇਹਨੂੰ 10 ਮਿੰਟ ਇਹਨੂੰ ਸੇਕ ਲਵਾਵਾਂਗੇ, ਕਿਉਂਕਿ ਆਪਾਂ ਪਹਿਲਾਂ ਫਰਾਈ ਕਰ ਚੁੱਕੇ ਆ। ਇਸ ਤਰ੍ਹਾਂ ਇਹਨੂੰ ਬੈਂਗਣੀ ਨੂੰ ਵਿੱਚ ਛੱਡ ਦੇਣਾ। ਦੇਖੋ ਜੀ, ਦੇਖਣ ਨੂੰ ਹੀ ਕਿੰਨੀ ਵਧੀਆ ਲੱਗੀ ਜਾਂਦੀ ਆ। ਦੇਖੋ, ਹੁਣ ਇਹਨੂੰ ਮੀਡੀਅਮ ਤੇ ਹੀ ਆਪਾਂ ਪਕਾਉਣਾ ਵਾ, ਤੇਜ਼ ਨਹੀਂ ਕਰਨਾ, ਸਲੋ ਗੈਸ ਤੇ। ਇਸ ਤਰ੍ਹਾਂ ਇਹਨੂੰ 5 ਮਿੰਟ ਬਾਅਦ ਫੇਰ ਹਿਲਾ ਦੇਣਾ। ਆਪਾਂ ਇਹਨੂੰ 10-15 ਮਿੰਟ ਇਸ ਤਰ੍ਹਾਂ ਹੀ ਸਲੋ ਤੇ ਪਕਾਈ ਜਾਣਾ। ਥੋੜੀ ਗ੍ਰੇਵੀ ਗਾੜ੍ਹੀ ਹੋ ਜੂਗੀ, ਥੋੜੀ ਪਤਲੀ ਲੱਗਦੀ ਹੈ ਨਾ, ਥੋੜੀ ਗਾੜ੍ਹੀ ਹੋ ਜੂਗੀ। ਹਾਂਜੀ, ਜਿਹੜੀ ਆਪਾਂ ਸਬਜ਼ੀ ਇਹ ਧਰੀ ਸੀਗੀ, ਇਹਦੀ ਜਿਹੜੀ ਗ੍ਰੇਵੀ ਆ ਉਹ ਗਾੜ੍ਹੀ ਹੋ ਚੁੱਕੀ ਆ। ਦੇਖੋ ਜੀ, ਗਾੜ੍ਹੀ ਹੋ ਗਈ ਆ। ਇਹਨੂੰ ਹੁਣ ਆਪਾਂ ਦੇਖਦੇ ਆਂ ਵੀ ਇਹ ਪੋਲਾ ਹੋ ਗਿਆ। ਇਹਨੂੰ ਇਸ ਤਰ੍ਹਾਂ ਕਰਕੇ ਦੇਖ ਸਕਦੇ ਹਾਂ। ਦੇਖੋ ਕਿੰਨੀ ਆਸਾਨੀ ਨਾਲ ਇਹ ਟੁੱਟਦਾ ਵਾ। ਦੇਖੋ ਜੀ, ਦੇਖੋ ਜੀ, ਇਹਨੂੰ ਆਪਾਂ ਰੋਟੀ ਤੇ ਰੱਖ ਕੇ ਵੀ ਖਾ ਸਕਦੇ ਹਾਂ। ਹੁਣ ਇਹਨੂੰ ਆਪਾਂ 5 ਮਿੰਟ ਲਈ ਢਕਾਂਗੇ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ, ਗੈਸ ਆਪਾਂ ਬੰਦ ਕਰ ਦੇਵਾਂਗੇ। 5 ਮਿੰਟ ਲਈ ਇਹਨੂੰ ਢੱਕਾਂਗੇ, ਭਾਫ ਦੇ ਨਾਲ ਹੀ ਇਹਨੇ ਬਣ ਜਾਣਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੈਂ ਤੁਹਾਡੀ ਆਪਣੀ ਸਤਵੀਰ ਕੌਰ ਮਾਨ, ਜਲਦ ਹਾਜ਼ਰ ਹੋਵਾਂਗੇ ਅਗਲੀ ਰੈਸਪੀ ਲੈ ਕੇ।